Ludhiana ਦੇ ਈਡਬਲਯੂਐਸ ਕਲੋਨੀ ਦੇ ਵਿੱਚ ਜਿੱਥੇ ਗੰਦ ਦਾ ਢੇਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ।
ਸਾਡੇ ਕੌਂਸਲਰ, ਐਮਐਲਏ ਜਿਹੜੇ ਵੋਟਾਂ ਲੈਣ ਨੂੰ ਕਹਿੰਦੇ ਨੇ ਇੱਥੇ ਬੜਾ ਕੁਝ ਬਣਾ ਦੇਵਾਂਗੇ, ਫਿਰ ਵੋਟਾਂ ਵੋਟਾਂ ਲੈ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਕੋਈ ਸੁਣਾਈ ਨਹੀਂ।
ਨਾ
ਅਸੀਂ ਰਾਤ ਨੂੰ ਕੂਲਰ ਲਾਉਂਦੇ ਹਾਂ ਤੇ ਬਦਬੂ ਇੰਨੀ ਆਉਂਦੀ, ਕੂਲਰ ਬੰਦ ਕਰ ਦਿੰਦੇ ਹਾਂ ਇੰਨੀ ਗਰਮੀ ਦੇ ਵਿੱਚ ਵੀ।
ਇਹ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ, ਐਸਸੀਓਜ਼ ਬਣਾਈਆਂ ਗਈਆਂ ਸੀਗੀਆਂ ਚੰਡੀਗੜ੍ਹ ਦੀਆਂ ਤਰਜ਼ ਤੇ। ਇਸ ਗੰਦਗੀ ਦੇ ਮਾਹੌਲ ਦੇ ਵਿੱਚ ਬਾਹਰਲੇ ਜਿਹੜੇ ਸ਼ਰਾਰਤੀ ਅਨਸਰ ਨੇ ਆ ਕੇ ਆਪਣਾ ਕ੍ਰਾਈਮ ਛੁਪਾਉਂਦੇ ਨੇ।
ਗਲੀ ਦਾ ਛੱਡ, ਪਹਿਲਾਂ ਦੁਕਾਨ ਤੇ ਕਰਾਵੇ, ਦੁਕਾਨ ਤੇ ਕਰੇ ਗੰਦ।
ਗਲੀ 'ਚ ਮਾਤਾ ਜੀ, ਗਲੀ 'ਚ ਕੀ ਪਰੇਸ਼ਾਨੀ?
ਗਲੀ ਵੀ ਬਣਾਉਂਦੇ ਨਹੀਂ।
ਆ ਗਲੀ ਦੇਖ, ਆ ਜਾ ਗਲੀ, ਆ ਜਾ, ਗੋਡੇ ਗੋਡੇ ਪਾਣੀ ਖੜਿਆ ਉੱਤੇ, ਉਹ ਦੇਖ ਨਹੀਂ ਕਰਦਾ।
ਇੰਜੀਨੀਅਰ ਖੁਦ ਕਮਿਸ਼ਨ ਖਾ ਕੇ ਚਲੇ ਗਿਆ। ਉਹਨੂੰ ਮੈਂ ਕਿਹਾ ਇੱਥੇ ਕੋਈ ਮਾਰਕੀਟ ਨਹੀਂ ਬਣਨੀ, ਤੂੰ ਠਹਿਰ ਜਾ ਦਸ ਦਿਨ। ਆ ਕੇ ਦੇਖ ਰਿਹਾ ਕੱਖ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਹੁਣੇ ਮੌਜੂਦ ਹਾਂ Ludhiana ਦੇ ਈਡਬਲਯੂਐਸ ਕਲੋਨੀ ਦੇ ਵਿੱਚ, ਜਿੱਥੇ ਗੰਦ ਦਾ ਢੇਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਮਹੱਲੇ ਵਾਸੀਆਂ ਦਾ ਕਹਿਣਾ ਹੈ ਕਿ ਇਹ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ, ਐਸਸੀਓਜ਼ ਬਣਾਈਆਂ ਗਈਆਂ ਸੀਗੀਆਂ ਚੰਡੀਗੜ੍ਹ ਦੀਆਂ ਤਰਜ਼ ਤੇ, ਇਹ ਮਹੱਲੇ ਵਾਲਿਆਂ ਦਾ ਕਹਿਣਾ ਹੈ। ਬਟ ਅੱਜ ਇਸ ਗੰਦਗੀ ਦੇ ਮਾਹੌਲ ਦੇ ਵਿੱਚ ਬਾਹਰਲੇ ਜਿਹੜੇ ਸ਼ਰਾਰਤੀ ਅਨਸਰ ਨੇ ਆ ਕੇ ਆਪਣਾ ਕ੍ਰਾਈਮ ਛੁਪਾਉਂਦੇ ਨੇ। ਕੁਝ ਤਸਵੀਰਾਂ ਵੀ ਜਿਹੜੀਆਂ ਮਹੱਲੇ ਦੇ ਲੋਕਾਂ ਵੱਲੋਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਨੌਜਵਾਨ ਬਾਹਰ ਆਂਦੇ ਹੋਏ ਨਜ਼ਰ ਆ ਰਹੇ ਨੇ। ਇਸ ਜਿਹੜਾ ਸ਼ੈੱਡ ਪਾ ਕੇ ਅੰਦਰ ਵੜ ਜਾਂਦੇ ਨੇ, ਬਾਹਰੋਂ ਆ ਕੇ ਮੁਹੱਲੇ ਦੇ ਵਿੱਚ ਗੰਦ ਪਾਉਂਦੇ ਨੇ। ਕਈਆਂ ਦਾ ਕਹਿਣਾ ਹੈ ਕਿ ਨਸ਼ਾ ਪੱਤਾ ਕਰਦੇ ਨੇ, ਕਈਆਂ ਦਾ ਕਹਿਣਾ ਹੈ ਕਿ ਚੋਰ ਨੇ। ਤੇ ਮਹੱਲੇ ਦੇ ਲੋਕਾਂ ਨਾਲ ਹੀ ਜਿਹੜੀ ਹੈ ਗੱਲਬਾਤ ਕਰਾਂਗੇ। ਕੁਝ ਲੇਡੀਜ਼ ਨੇ, ਕੁਝ ਭੈਣਾਂ ਨੇ, ਕੁਝ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜਾ ਬਣਿਆ ਹੋਇਆ ਵਾ ਸ਼ੈੱਡ, ਇਸ ਥੱਲੇ ਕਈ ਨੌਜਵਾਨ ਜਿਹੜੇ ਆ ਆ ਜਾਂਦੇ ਨੇ, ਬ- ਬਾਹਰੋਂ ਆਉਂਦੇ ਨੇ ਜਾਂ ਮਹੱਲੇ ਦੇ ਨੇ ਉਹ?
ਕੁਛ ਮਹੱਲੇ ਦੇ ਨੇ, ਕੁਛ ਬਾਹਰੋਂ ਆਉਂਦੇ ਨੇ।
ਅੱਛਾ, ਕਰਦੇ ਕੀ ਨੇ ਇੱਥੇ ਆ ਕੇ?
ਹਾਂ, ਕਰਦੇ ਕੋਈ ਚੋਰ ਚੱਕੇ ਨੇ, ਕੋਈ ਨਸ਼ੇ ਪੱਤੇ ਟੀਕੇ ਲਾ ਕੇ ਰਾਤੀਆਂ ਜਨਾਨੀਆਂ ਵੀ ਵਾੜ ਲੈਂਦੇ ਨੇ।
ਹੂੰ
ਸਾਡੇ ਕੌਂਸਲਰ, ਐਮਐਲਏ ਜਿਹੜੇ ਵੋਟਾਂ ਲੈਣ ਨੂੰ ਕਹਿੰਦੇ ਨੇ ਇੱਥੇ ਬੜਾ ਕੁਝ ਬਣਾ ਦੇਵਾਂਗੇ, ਧਰਮਸ਼ਾਲਾ ਬਣਾ ਦੇਵਾਂਗੇ, ਸੁਧਾਰ ਕਰਾਂਗੇ, ਗੰਦ ਚੱਕ ਦੇਵਾਂਗੇ।
ਹੂੰ ਉਹ ਪਹਿਲਾਂ ਗੰਦ ਤਾਂ ਚੁਕਾ ਲੈਣ, ਫਿਰ ਕੁਝ ਬਣਾਉਣਗੇ ਨਾ।
ਆਹੋ, ਫਿਰ ਵੋਟਾਂ ਵੋਟਾਂ ਲੈ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਕੋਈ ਸੁਣਾਈ ਨਹੀਂ ਹੈਂ।
ਹੂੰ
ਫਿਰ ਵਿਹਲੜ ਜਿਹੜੇ ਕਈ ਮਹੱਲੇ ਦੇ ਨੇ, ਕਈ ਬਾਹਰੋਂ ਆ ਜਾਂਦੇ ਨੇ, ਉਹ ਸੁੰਨੀ ਜਗ੍ਹਾ ਦੇਖ ਕੇ, ਕਮਰੇ ਦੇਖ ਕੇ, ਦੁਕਾਨਾਂ ਦੇਖ ਕੇ ਅੰਦਰ ਬਹਿ ਜਾਂਦੇ ਨੇ।
ਕੀ ਇਸ ਜਗ੍ਹਾ ਦੀ ਆੜ ਦੇ ਵਿੱਚ ਗਲਤ ਕੰਮ ਹੋ ਰਿਹਾ ਵੈ?
ਨਹੀਂ, ਸਾਡੇ ਸਾਹਮਣੇ ਤਾਂ ਗਲਤ ਹੀ ਕੰਮ ਹੋ ਰਿਹਾ ਜੀ, ਸਾਡੇ ਸਾਹਮਣੇ ਗਲਤ ਹੀ ਕੰਮ ਹੋ ਰਿਹਾ।
ਹੂੰ ਮਾਤਾ ਜੀ, ਇਹ ਜਿਹੜੀ ਜਗ੍ਹਾ ਬਣਾਈ ਗਈ ਸੀ
ਇਹ ਬਹੁਤ ਵਧੀਆ ਬਣਾਈ ਸੀ ਪਹਿਲਾਂ, ਬਿਲਕੁਲ ਕੀ ਨਾਮ ਸੈੱਟ ਸ਼ੁੱਟ ਲੱਗੇ ਸੀ, ਲਾਈਟਾਂ ਲੂਟਾਂ ਸਾਰਾ ਕੁਝ ਲੱਗੀਆਂ ਸੀਗੀਆਂ।
ਕਿੱਥੇ ਗਈ?
ਪਤਾ ਨਹੀਂ ਸਾਰੇ ਲੈ ਗਏ, ਨਸ਼ੇੜੀ ਤੋੜ ਕੇ ਲੈ ਗਏ, ਕੋਈ ਉੱਦਾਂ ਇੱਟਾਂ ਪੱਟ ਕੇ ਲੈ ਗਏ।
ਹੁਣ ਵੀ ਕੁਝ ਮੁੰਡੇ ਜਦ ਅਸੀਂ ਪਹੁੰਚੇ ਹਾਂ, ਕੁਝ ਮੁੰਡੇ ਬਾਹਰ ਆ ਰਹੇ ਸੀ, ਨਸ਼ਾ ਪੱਤਾ ਕਰਦੇ ਨੇ, ਕੀ ਕਰਦੇ ਨੇ ਅੰਦਰ ਆ ਕੇ?
ਹਾਂਜੀ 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 ਹਾਂਜੀ। ਨ ਉਹ ਨਸ਼ਾ ਨੁਸ਼ਾ ਕਰਦੇ, ਟੀਕੇ ਟੂਕੇ ਲਾਉਂਦੇ ਆ।
ਮੈਨੂੰ ਤਾਂ ਨਹੀਂ ਲੱਗਦਾ ਕਿ ਚੰਗੇ ਘਰੋਂ ਆ ਕੇ ਕੋਈ ਬੰਦਾ ਗੰਦਗੀ ਦੇ ਵਿੱਚ ਵੜ ਕੇ।
ਉਹ ਪਹਿਲਾਂ ਅਸੀਂ ਇੱਥੇ ਤੱਕ ਅਸੀਂ ਸਾਫ਼ ਰੱਖਦੇ ਸੀਗੇ। ਉਹਨਾਂ ਨੂੰ ਕਿੰਨੀ ਵਾਰੀ ਕਿਹਾ, ਅਸੀਂ ਕੌਂਸਲਰ ਕੋਲ ਗਏ, ਉਹ ਮੁੜ ਕੇ ਸਾਨੂੰ ਕਹਿੰਦੇ ਤੁਸੀਂ ਸਿੱਟਦੇ ਆ।
ਹੂੰ
ਹੁਣ ਅਸੀਂ ਦੇਖੋ ਸਾਡੇ ਦਰਵਾਜ਼ੇ ਅਸੀਂ ਕੂੜੇ ਵਾਲਾ ਲਾਇਆ, ਅੱਛਾ, ਉਹਦੇ ਬਾਅਦ ਕੂੜੇ ਵਾਲਾ ਸਾਡੇ ਕੋਲ ਲੈ ਜਾਂਦਾ ਕਦੇ, ਕੀ ਨਾਮ ਹੈ, ਇੱਥੇ ਸੜਕ ਦਾ ਕੂੜਾ ਹੁੰਦਾ, ਉਹ ਵੀ ਇੱਥੇ ਸਿੱਟ ਦਿੰਦੇ ਨੇ। ਕਈ ਵਾਰੀ ਅਸੀਂ ਸਿੱਟ ਦਿੰਦੇ ਹਾਂ, ਮੁਹੱਲੇ ਵਾਲੇ ਬਹੁਤ ਸਿੱਟ ਕੇ ਜਾਂਦੇ ਨੇ, ਪਰ ਕੋਈ ਮਤਲਬ ਲੜਨ ਨੂੰ ਹੁਣ ਤਿਆਰ ਹੋ ਜਾਂਦੇ।
ਕੰਪਲੇਂਟ ਕੀਤੀ ਹੈ ਕਦੇ ਇਹਨਾਂ ਨੌਜਵਾਨਾਂ ਦੀ ਜਿਹੜੇ ਮਹੱਲੇ ਦੇ ਵਿੱਚ ਆ ਕੇ ਵੜਦੇ ਨੇ ਅੰਦਰ?
ਨਹੀਂ ਜੀ, ਅਸੀਂ ਨਹੀਂ ਕੀਤੀ, ਸਾਨੂੰ ਡਰ ਲੱਗਦਾ ਅੱਗੇ ਆ ਕੇ ਸਾਡੇ ਕੀ ਨਾਮ ਘਰ ਤੋੜਨ ਲੱਗ ਜਾਣਗੇ।
ਕੀ ਨਸ਼ੇੜੀ ਨੇ ਜਾਂ ਬੜੀ ਪਹੁੰਚ ਵਾਲੇ ਨੇ, ਡਰ ਲੱਗਦਾ?
ਪਤਾ ਨਹੀਂ ਜੀ, ਪਛਾਣ ਨਹੀਂ ਹੈਗੀ ਸਾਨੂੰ ਕੌਣ ਹੈ, ਪਰ ਇਹਦੇ ਕੋਈ ਕਿਸੇ ਨਾਲ ਪੰਗਾ ਲਵਾਂਗੇ ਤੇ ਮੁੜ ਕੇ ਫਿਰ ਸਾਡੇ ਇੱਟਾਂ ਵੱਟਾਂ ਮਾਰ ਦਿੰਦੇ, ਇਸ ਕਰਕੇ ਅਸੀਂ ਨਹੀਂ ਬੋਲਦੇ ਹੈਗੇ। ਹਾਂਜੀ।
ਨਸ਼ੇੜੀ ਨਸ਼ੇੜੀ ਵੀ ਨੇ, ਬਦਮਾਸ਼ ਵੀ ਨੇ, ਗੁੰਡੇ ਵੀ, ਸਾਰਾ ਕੁਝ ਜੀ। ਹਾਂ, ਇੱਥੇ ਕੋਈ
ਅੰਕਲ ਜੀ, ਕਿੰਨੇ ਕੁ ਸਾਲ ਹੋ ਗਏ ਇਸ ਏਰੀਆ ਦੇ ਵਿੱਚ ਰਹਿੰਦੇ ਨੂੰ ਤੁਹਾਨੂੰ?
ਇੱਥੇ ਸਾਨੂੰ ਹੋ ਗਿਆ ਪੱਚੀ ਸਾਲ ਹੋ ਗਏ ਰਹਿੰਦਿਆਂ ਨੂੰ।
ਕੀ ਮਾਹੌਲ ਬਣਿਆ ਹੋਇਆ ਮਹੱਲੇ ਦੇ ਵਿੱਚ?
ਹਾਂ ਹਾਂ, ਜਿਹੜਾ ਮਗਰ ਬਣਿਆ ਪਰ ਜਦ ਦੀ ਕਲੋਨੀ ਬਣੀ ਸਾਨੂੰ ਅਲਾਟਮੈਂਟ ਹੋਈ ਹੈ।
ਹੂੰ
ਹਾਂ, ਇੱਥੇ ਦੁਨੀਆ ਨਹੀਂ ਹਟਦੀ, ਆਉਂਦੇ ਜਾਂਦੇ ਜਿਹੜੇ ਵੀ ਆਦਮੀ ਆ, ਅਸੀਂ ਜੇ ਗਾਲਾਂ ਵੀ ਕੱਢਦੇ ਆ, ਅਸੀਂ ਰੋਕੀਏ ਕਿਸੇ ਨੂੰ, ਕੋਈ ਨੇੜੇ ਨਹੀਂ ਲੱਗਦਾ। ਅਸੀਂ ਕਈ ਵਾਰੀ ਗਾਲਾਂ ਕੱਢੀਆਂ, ਆਹ ਤੋੜ ਕੇ ਲੈ ਗਏ ਸਾਰੇ ਲੋਕੀ। ਹੈਗੇ ਤਾਂ ਗੰਦ ਪਾਇਆ ਕੋਈ ਚੱਕ ਇੱਕ ਵਾਰੀ ਚੁਕਾ ਦਿਓ, ਉਹਦੇ ਬਾਅਦ ਅਸੀਂ ਆਪੇ ਕੰਟਰੋਲ, ਥੋੜ੍ਹਾ ਬਹੁਤਾ ਤੁਸੀਂ ਵੀ ਕੰਟਰੋਲ ਕਰੋ।
ਬੜਾ ਗੰਦ ਪਾਇਆ ਹੋਇਆ ਇਹ।
ਇੱਕ ਦੋ ਵਾਰੀ ਆਇਓ ਇੱਥੇ।
ਨਹੀਂ, ਹੁਣ ਤਾਂ ਨਵੇਂ ਨਵੇਂ ਕੌਂਸਲਰ ਸਾਹਿਬ ਬਣੇ ਹੋਏ ਨੇ, ਉਹਨਾਂ ਨੂੰ ਕਦੇ ਗਏ ਉਹਨਾਂ ਦੇ ਕੋਲ ਕਿ ਬਾਈ ਬਾਈ ਜੀ ਸਾਡੀ ਸਫਾਈ ਕਰਾ ਦਿਓ?
ਨਹੀਂ, ਸਾਡੇ ਕੋਲ ਆਉਂਦੇ ਨੇ ਵੋਟਾਂ ਲੈਣ ਨੂੰ, ਜ਼ਰੂਰ ਆਉਂਦੇ ਨੇ, ਵੋਟਾਂ ਵੋਟਾਂ ਲੈ ਕੇ ਚਲੇ ਜਾਂਦੇ ਨੇ, ਬਾਅਦ ਚ ਕੋਈ ਨਹੀਂ ਪੁੱਛਦਾ ਪੁੱਛਦਾ
ਇਹਨਾਂ ਸਫਾਈ ਦੇ ਨਾਲ ਨਹੀਂ ਹੋਣਾ ਜੀ, ਜਦ ਤੱਕ ਇਹ ਕਿਨਾ ਮਾਰਕੀਟ ਨਹੀਂ ਚੁੱਕੇਗੀ ਜਦ ਤੱਕ ਨਹੀਂ। ਸਫਾਈ ਇੱਕ
ਹਾਂਜੀ ਹਾਂਜੀ, ਮਾਤਾ ਜੀ
ਨਾ।
ਦੋ ਵਾਰੀ ਉਹਨਾਂ ਨੇ ਚੁਕਵਾਇਆ ਚੁਕਵਾਇਆ ਸੀ, ਉਹਨਾਂ ਨੇ ਗੱਡੀ ਭੇਜੀ ਸੀਗੀ ਕੂੜੇ ਵਾਲੀ, ਪਰ ਉਹ ਚੱਕਦੇ ਆ ਨਾ, ਹਫ਼ਤੇ ਬਾਅਦ ਫੇਰ ਲੋਕੀ ਸਿੱਟਣ ਲੱਗ ਜਾਂਦੇ ਨੇ।
ਕੁਝ ਕਹਿ ਰਹੇ ਸੀ। ਫਿਰ ਤਾਂ ਇਹ ਆਪਣੀ ਕਮੀ ਹੋ ਗਈ,
ਅਸੀਂ ਕਿਹਦੇ ਨਾਲ ਲੜੀਏ ਹੁਣ? ਅਗਲੇ ਕਿਨ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਸਿੱਟ ਕੇ ਜਾਂਦੇ ਨੇ, ਜਾਂ ਤਾਂ ਦੇਖੀਏ ਤਾਂ ਨੇ।
ਫਿਰ ਤਾਂ ਫਿਰ ਤਾਂ ਮਸਲਾ ਹੀ ਖਤਮ ਹੋ ਗਿਆ ਜੇ ਗੰਦ ਹੀ ਆਪਾਂ ਪਾਣਾ।
ਮਸਲਾ ਖਤਮ ਨਹੀਂ, ਅਸੀਂ ਇਹ ਕਹਿ ਰਹੇ ਹਾਂ ਵੀ ਮਾਰਕੀਟ ਨੂੰ ਖਤਮ ਕਰੋ, ਇੱਥੇ ਕੁਝ ਬਣਾ ਲਓ, ਸਾਫ ਸੁਥਰੀ ਜਗ੍ਹਾ ਕਰਕੇ ਕੋਈ ਧਰਮਸ਼ਾਲਾ।
ਇਹ ਬਿਲਡਿੰਗ ਜਿਹੜੀ ਬਣਾਈ ਹੈ ਇਹਨੂੰ ਡੈਮੋਲਿਸ਼
ਹਾਂਜੀ, ਇਹਨੂੰ ਡੈਮ ਕਰਕੇ ਤਾਂ ਹੀ ਇਹਦਾ ਖਤਮ ਹੋਊਗਾ।
ਜਾਂ ਪਾਰਕ ਬਣਾ ਦਿਓ ਜਾਂ ਧਰਮਸ਼ਾਲਾ ਕੁਛ, ਜਾਂ ਮੰਦਰ ਕੁਛ ਵੀ ਬਣਾਓ, ਜਾਂ ਧਰਮਸ਼ਾਲਾ ਬਣਾ ਦਿਓ।
ਕੁਝ ਵੀ ਕਰ ਦੋ।
ਮਾਤਾ ਜੀ, ਕਿੰਨੇ ਕੁ ਸਾਲ ਪਹਿਲਾਂ ਬਣੀ ਸੀ ਇਹ ਬਿਲਡਿੰਗ ਜੀ?
ਇਹ ਇਹ ਦੋ ਹਜ਼ਾਰ ਦੋ ਹਜ਼ਾਰ ਦੋ ਤੋਂ ਮਤਲਬ ਅਸੀਂ ਦੋ ਹਜ਼ਾਰ ਤਿੰਨ ਆਏ ਸੀ, ਦੋ ਹਜ਼ਾਰ ਦੋ ਤੇ ਬਣ ਚੁੱਕੀ ਸੀ ਜਦੋਂ ਅਸੀਂ ਆਏ, ਸਫਾਈ ਹੋ ਰਹੀ ਸੀ ਉਸ ਟਾਈਮ।
ਤੇ ਉਸ ਤੋਂ ਬਾਅਦ ਇੰਨੇ ਉਦੋਂ ਵੀ ਤਾਂ ਫੰਡਸ ਲੱਗੇ ਹੋਣੇ, ਉਦੋਂ ਹੀ ਪੈਸਾ ਟੈਕਸਾਂ ਦਾ ਹੀ ਲੱਗਿਆ ਹੋਣਾ।
ਹਾਂ, ਨਹੀਂ, ਕਾਫੀ ਚੌਕੀਦਾਰ ਸੀਗਾ, ਪੰਜ ਛੇ ਮਹੀਨੇ ਰਿਹਾ, ਉਹਦੇ ਬਾਅਦ ਉਹ ਵੀ ਚਲਾ ਗਿਆ।
ਹੂੰ
ਜਦੋਂ ਜਾਣ ਲੱਗਾ ਫਿਰ ਉਹਦੇ ਬਾਅਦ ਹੌਲੀ ਹੌਲੀ ਕੋਈ ਰਹਿਣ ਲੱਗ ਗਏ, ਹੌਲੀ ਹੌਲੀ ਸਮਾਨ ਚੱਕਣ ਲੱਗ ਗਏ ਲੋਕੀ, ਤੋੜ ਤੋੜ ਕੇ ਲੈ ਗਏ ਨਸ਼ੇੜੀ। ਉਹਦੇ ਬਾਅਦ ਇਹਦਾ ਕਬਾੜ ਬਣ ਗਿਆ ਸਾਰਾ, ਹੁਣ ਕੂੜੇ ਦਾ ਡੈਮ ਬਣ ਗਿਆ। ਕੀ ਕਰ ਸਕਦੇ ਸਾਨੂੰ ਤਾਂ ਜੀ ਮੇਨ ਗੰਦਗੀ ਬਹੁਤ ਹੈ।
ਹੁਣ ਪਰੇਸ਼ਾਨੀ ਕੀ ਹੈ ਮਹੱਲੇ ਵਾਸੀਆਂ ਨੂੰ? ਮੇਨ ਪਰੇਸ਼ਾਨੀ ਗੰਦਗੀ ਹੈ ਜਾਂ ਉਹਨਾਂ ਮੁੰਡਿਆਂ ਤੋਂ ਹੈ?
ਨਹੀਂ ਨਹੀਂ, ਗੰਦਗੀ ਬਹੁਤ ਆ। ਅਸੀਂ ਰਾਤ ਨੂੰ ਕੂਲਰ ਲਾਉਂਦੇ ਹਾਂ ਤੇ ਬਦਬੂ ਇੰਨੀ ਆਉਂਦੀ, ਕੂਲਰ ਬੰਦ ਕਰ ਦਿੰਦੇ ਹਾਂ ਇੰਨੀ ਗਰਮੀ ਦੇ ਵਿੱਚ ਵੀ।
ਹੁਣ ਤਾਂ ਬਰਸਾਤਾਂ ਦਾ ਮੌਸਮ ਹੈ, ਬੋ ਵੀ ਆਉਂਦੀ ਹੋਣੀ।
ਤਾਂ ਬਹੁਤ ਜ਼ਿਆਦਾ ਬਦਬੂ, ਹਾਂਜੀ, ਮੱਛਰ ਬਹੁਤ ਆ ਤੇ ਬੋ ਬਹੁਤ ਆ। ਇਹਨੂੰ ਕੀ ਨਾਮ।
ਤੇ ਹੋਰ ਵੀ ਹੋਰ ਵੀ ਜਿਹੜੇ ਲੋਕ ਨੇ ਮਹੱਲੇ ਦੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ ਕਿ ਮੌਨਸੂਨ ਦਾ ਮੌਸਮ ਹੈ ਤੇ ਕਿਤੇ ਨਾ ਕਿਤੇ ਦੋ ਪਰੇਸ਼ਾਨੀਆਂ ਨੇ। ਇੱਕ ਪਰੇਸ਼ਾਨੀ ਦਾ ਕਾਰਨ ਆਪ ਮਹੱਲੇ ਦੇ ਲੋਕ ਨੇ, ਕਿਉਂਕਿ ਗੰਦ ਉਹਨਾਂ ਵੱਲੋਂ ਹੀ ਜਿਹੜਾ ਇਸ ਏਰੀਆ ਦੇ ਵਿੱਚ ਪਾਇਆ ਜਾਂਦਾ ਹੈ, ਤੇ ਦੂਜੀ ਪਰੇਸ਼ਾਨੀ ਉਹਨਾਂ ਨੌਜਵਾਨਾਂ ਦੀ ਹੈ ਜਿਹੜੇ ਬਾਹਰੋਂ ਆ ਕੇ ਇਸ ਦਾ ਸਹਾਰਾ ਲੈ ਕੇ ਇਸ ਦੇ ਆੜ ਦੇ ਵਿੱਚ ਕਿਤੇ ਨਾ ਕਿਤੇ ਨਸ਼ਾ ਕਰਦੇ ਨੇ ਜਾਂ ਕ੍ਰਾਈਮ ਕਰਕੇ ਆਪਣੇ ਆਪ ਨੂੰ ਲੁਕਾਉਂਦੇ ਨੇ। ਮਾਤਾ ਜੀ, ਕੀ ਕਹੋਗੇ ਜਿਹੜਾ ਗੰਦਗੀ ਦਾ ਢੇਰ ਬਣਿਆ ਹੋਇਆ ਹੈ ਮਹੱਲੇ ਦੇ ਵਿੱਚ?
हम ये कहूँगी कि गंदगी हटवा दीजिए बस। अब वो तुड़वा के हटवा के चाहे पार्क बनाइए, चाहे धर्मशाला बनाइए, चाहे मंदिर बनाइए।
माता जी, बड़े प्यार से बोल दिया आपने कि गंदगी हटा दिया जाए, तो गंदगी कौंसलर साहब आके हटवाएंगे?
नहीं, आप प्रचार करेंगे तो आपे हट जाएगा।
ਮੈਨੂੰ ਤਾਂ ਲੱਗਦਾ ਹੈ ਕਿ ਹੁਣ ਸਾਨੂੰ ਆ ਵੀ ਕੰਮ ਕਰਨਾ ਪੈਣਾ।
उधर।
ਕਿਤੇ ਨਾ ਕਿਤੇ ਆਪ ਨਹੀਂ ਹਟਣਾ ਗੰਦਗੀ ਪਾਉਣ ਤੋਂ। ਕੌਂਸਲਰ ਸਾਹਿਬ ਸੁਣ ਲਓ, ਆਪ ਨਹੀਂ ਹਟਣਾ ਇਹਨਾਂ ਨੇ। ਤੇ ਬੋਲੋਗੇ ਕੁਛ? ਅੱਛਾ, ਇਹ ਗੰਦਗੀ ਇਹ ਗੰਦਗੀ डालता कौन है?
इसका भी हम मार्केट हटा तुड़वा दो, प्लेन बनवा दो, कोई पिए वाला नहीं बैठेगा। यहाँ शराबी बंदा बैठ रहा।
शराबी बैठते हैं।
हाँ जी, हाँ जी, हाँ, ढहवा दो इसका, प्लेन करवा दो भैया इसका ढहवा के।
अच्छा,
हाँ, यह टीका लगा होता है बंदा सारा।
देखा है कभी आपने वीडियो फोटो बनाई है?
अरे भैया वीडियो तो नहीं बना, सब का वीडियो बनाई बा, सब लंगा बैठल रहता वसन।
नंगे बैठे रहते हैं।
तो पी खा के महाराज उसका मार्केट तुड़वाइए ही।
ਇਹ ਲੋਕ ਪਰੇਸ਼ਾਨ ਵੀ ਨੇ। ਚਲੋ ਹੱਸ ਹੱਸਣ ਵਾਲੀ ਗੱਲ ਨਹੀਂ ਹੈ, ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆਉਂਦੇ ਨੇ ਉਹਨਾਂ ਤੋਂ ਡਰ ਵੀ ਹੈ, ਕਿਉਂਕਿ ਕਈਆਂ ਦਾ ਕਹਿਣਾ ਹੈ ਕਿ ਕੁਝ ਨੌਜਵਾਨ ਜਿਹੜੋ ਜਿਹਨੇ ਜਿਹੜੇ ਨੇ ਉਹ ਮਹੱਲੇ ਦੇ ਨਹੀਂ ਨੇ, ਬਟ ਬਾਹਰੋਂ ਜਿਹੜੇ ਆ ਕੇ ਇੱਥੇ ਨਸ਼ਾ ਪੱਤਾ ਕਰਦੇ ਨੇ ਇਸ ਬਿਲਡਿੰਗ ਦੀ ਆੜ ਦੇ ਵਿੱਚ, ਉਹ ਕਿਤੇ ਨਾ ਕਿਤੇ ਗਲਤ ਹੈ। ਮਾਤਾ ਜੀ, ਕਿੰਨਾ ਕੁ ਸਾਲ ਲੈ ਜਦ ਹੁਣ ਗੱਲ ਕਰੀਏ ਬੋਲ ਬੋਲਣੋਂ ਵੀ ਹਟ ਜਾਂਦੇ ਨੇ। ਆਪ ਕੀ ਪਰੇਸ਼ਾਨੀ ਆ ਰਹੀ ਹੈ ਮਹੱਲੇ ਦੇ ਵਿੱਚ?
परेशानी है, ये गंदगी है, बदबू आ रही है बहुत, और इसमें नशेड़ी सारे हैं। बस ये है जिसको तोड़वा के धर्मशाला बना दे, मंदिर बना दे, यहाँ के कलेश ही हट जाए, ये बन जाएगी, कलेश हट जाएगी।
ਤੇ ਕੌਂਸਲਰ ਸਾਹਿਬ ਨੂੰ ਕਦੇ ਮਹੱਲੇ ਦੇ ਲੋਕਾਂ ਵੱਲੋਂ ਕਿਹਾ ਗਿਆ ਕਿ ਕੁਝ ਅਜਿਹਾ ਕੀਤਾ ਜਾਵੇ?
अभी नहीं गया, पहले गए गए थे पर अब नहीं गया है कोई, क्योंकि पहले भी गए तो आके सफाई करा के चले गए, फिर सारे लोग की है, अड़ोसी पड़ोसी है, दूसरे लोग हैं, आके पाके चले जाते हैं कूड़े। नशेड़ी को मौके मिल जाते हैं इसके वजह से। इसमें रात को भी दूसरे भी काम होते हैं, इसमें कौन जाएगा मार खाने,
ਕੀ ਮਤਲਬ ਕੁੜੀਆਂ ਵਾੜ ਲੈਂਦੇ ਨੇ ਲਿਆ ਕੇ ਜਾਂ ਕੁਝ ਜਿਸਮ ਫਰੋਸ਼ੀ ਦਾ ਕੰਮ ਵੀ ਹੋ ਰਿਹਾ?
बहुत कुछ होता है इसमें। इसीलिए बस गुजारिश है, तोड़वा दे, धर्मशाला बना दे या मंदिर बना दे। इसके वजह से गंदगी बहुत है, इसके वजह से।
ਕਿਤੇ ਨਾ ਕਿਤੇ ਗੰਦਗੀ ਔਰ ਇਸ ਬਿਲਡਿੰਗ ਦੀ ਆੜ ਦੇ ਵਿੱਚ, ਸ਼ੈੱਡ ਦੀ ਆੜ ਦੇ ਵਿੱਚ ਉਹ ਨੌਜਵਾਨ ਜਿਹੜਾ ਹੈ ਗਲਤ ਕੰਮ ਵੀ ਕਰਦੇ, ਇਹਨਾਂ ਲੋਕਾਂ ਦਾ ਜਿਹੜਾ ਮਹੱਲੇ ਦੇ ਲੋਕਾਂ ਦਾ ਜਿਹੜਾ ਕਹਿਣਾ ਵੇ। ਤੇ ਆਂਦੇ ਸਾਰ ਅਸੀਂ ਵੀ ਕੁਝ ਤਸਵੀਰਾਂ ਕੈਦ ਕੀਤੀਆਂ ਜੋ ਕਿ ਮੁੰਡੇ ਬਾਹਰ ਆ ਰਹੇ ਸੀ ਉਸ ਵੇਲੇ। ਜਦ ਕੈਮਰਾ ਸਟਾਰਟ ਕਰਦੇ ਹਾਂ ਆਪਾਂ, ਗੰਦਗੀ ਨੂੰ ਦੇਖ ਕੇ ਅਸੀਂ ਉਹ ਆਵਾਜ਼ ਚੱਕਣੀ ਸੀ ਕਿ ਜਿਹੜਾ ਗੰਦਗੀ ਇਹਨੂੰ ਸਾਫ਼ ਕੀਤਾ ਜਾਵੇ। ਇੱਕ ਪਾਸੇ ਸਰਕਾਰਾਂ ਵੱਲੋਂ ਕਾਸ਼ੋ ਆਪਰੇਸ਼ਨ ਚਲਾਏ ਜਾ ਰਹੇ ਨੇ, ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ, ਤੇ ਦੂਜੇ ਪਾਸੇ ਅਜਿਹੀ ਗੰਦਗੀ ਦੀ ਆੜ ਦੇ ਵਿੱਚ ਉਹ ਨੌਜਵਾਨ ਨਸ਼ਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਮੁਹੱਲੇ ਵਾਸੀਆਂ ਦਾ ਕਹਿਣਾ ਹੈ ਕਿ ਉਹ ਨਸ਼ਾ ਵੀ ਕਰਦੇ ਨੇ ਤੇ ਹੋਰ ਦੂਜੇ ਜਿਹੜੇ ਗਲਤ ਕੰਮ ਕਰਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਮੁਹੱਲੇ ਦੇ ਕੌਂਸਲਰ ਨੇ, ਇਸ ਵਾਰਡ ਦੇ ਜਿਹੜੇ ਕੌਂਸਲਰ ਨੇ, ਇਸ ਦੀ ਸਫਾਈ ਕਰਾਉਂਦੇ ਨੇ ਜਾਂ ਅੱਗੇ ਕੀ ਕਾਰਵਾਈ ਕਰਦੇ ਨੇ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿੰਨੇ ਕੁ ਪਰੇਸ਼ਾਨ ਹੋ ਇਸ ਜਗ੍ਹਾ ਤੋਂ?
ਇਹ ਤਾਂ ਤਾਂ ਬਹੁਤ ਪਰੇਸ਼ਾਨ ਹੈ, ਬਹੁਤ ਪਰੇਸ਼ਾਨ ਹੈ ਅਸੀਂ ਤਾਂ।
ਕਿਵੇਂ ਪਰੇਸ਼ਾਨੀ ਆ ਰਹੀ ਹੈ, ਕੀ ਪਰੇਸ਼ਾਨੀ ਆ ਰਹੀ ਹੈ?
ਲੈ ਦੱਸ, ਹੁਣ ਕਹਿ ਤਾਂ ਦਿੱਤਾ, ਜਨਾਨੀ ਕੁੜੀਆਂ ਬੰਦੇ ਬੜੇ ਰਹਿੰਦੇ ਇੱਥੇ।
ਉੱਥੇ ਮੇਰੇ ਘਰ ਜਾ ਕੇ ਵੇਖ ਕੀ ਬੋ ਆ ਰਹੀ ਹੈ, ਔਰ ਰਾਤ ਨੂੰ ਦੇਖੀ
ਹੈ ਨੌ ਵਜੇ ਰਾਤ ਨੂੰ ਦੇਖਿਆ ਕਰੇ ਇੱਥੇ।
ਕੀ ਜਿਸਮ ਫਰੋਸ਼ੀ ਦਾ ਕੰਮ ਚੱਲਦਾ ਅੰਦਰ?
ਇਹਦੇ ਵਿੱਚ।
ਹੈ
ਕੀ ਕੰਮ ਚੱਲਦਾ? ਜਿਸਮ ਫਰੋਸ਼ੀ ਦਾ ਕੰਮ ਚੱਲਦਾ?
ਔਰ ਸਾਰੇ ਕੰਮ ਚੱਲਦੇ ਆ ਜਿਸਮ
ਹਾਂ, ਚੱਲਦਾ ਚੱਲਦਾ।
ਤੇ ਕਿਉਂ
ਫਰੋਸ਼।
ਹਾਂ, ਹਟਾਉਂਦੇ ਵੀਹ ਪੱਚੀ ਸਾਲ ਹੋ ਗਏ ਇਹਨੂੰ ਲੱਗੇ ਨੂੰ, ਹਟਾਉਂਦੇ ਨੇ ਸਾਲ, ਹਾਂ, ਜ਼ਿਆਦਾ ਹੀ ਹੋ ਗਏ ਤੇ।
ਬਿਲਡਿੰਗ ਹਟਾਈ ਕਿਉਂ ਨਹੀਂ ਜਾਂਦੀ ਹੈ? ਜਦ ਐਪਲੀਕੇਸ਼ਨਾਂ ਦਿੱਤੀਆਂ ਕਿਸੇ
ਦਿੱਤੀਆਂ ਦਿੱਤੀਆਂ, ਕੋਈ ਸੁਣਾਈ ਨਹੀਂ ਕਰਦਾ।
ਇੰਜੀਨੀਅਰ ਖੁਦ ਕਮਿਸ਼ਨ ਖਾ ਕੇ ਚਲੇ ਗਿਆ। ਉਹਨੂੰ ਮੈਂ ਕਿਹਾ ਇੱਥੇ ਕੋਈ ਮਾਰਕੀਟ ਨਹੀਂ ਬਣਨੀ, ਤੂੰ ਠਹਿਰ ਜਾ ਦਸ ਦਿਨ।
ਕੋਈ ਨਹੀਂ।
ਆ ਕੇ ਦੇਖ ਰਿਹਾ ਕੱਖ।
ਗ- ਗਲੀ ਦਾ ਛੱਡ, ਪਹਿਲਾਂ ਦੁਕਾਨ ਤਾਂ ਕਰਾਵੇ, ਦੁਕਾਨ ਤੇ ਤਾਂ ਕਰੇ, ਗੰਦ ਖਾਨੇ ਇੱਥੇ।
ਗਲੀ 'ਚ ਮਾਤਾ ਜੀ, ਗਲੀ 'ਚ ਕੀ ਪਰੇਸ਼ਾਨੀ?
ਗਲੀ ਵੀ ਬਣਾਉਂਦੇ ਨਹੀਂ।
ਆ ਗਲੀ ਦੇਖ, ਆ ਜਾ ਗਲੀ, ਆ ਜਾ, ਗੋਡੇ ਗੋਡੇ ਪਾਣੀ ਖੜਿਆ ਉੱਤੇ, ਉਹ ਦੇਖ।
ਤੇ ਮਾਤਾ ਜੀ ਕਹਿ ਰਹੇ ਨੇ ਕਿ ਹੋਰ ਵੀ ਪਰੇਸ਼ਾਨੀਆਂ ਨੇ ਇਸ ਮਹੱਲੇ ਦੇ ਵਿੱਚ। ਕੌਂਸਲਰ ਸਾਹਿਬ ਕੀ ਕਰ ਰਹੇ ਹੋ? ਲੋਕ ਪਰੇਸ਼ਾਨ ਨੇ ਇਹਨਾਂ ਦੇ ਕੰਮ ਨਹੀਂ।
ਅਸੀਂ ਪਰੇਸ਼ਾਨੀ ਆ, ਲੋਕਾਂ ਦੀ ਗਲੀਆਂ ਬਣੀ ਪਈ, ਸਾਡੀ ਦੇਖ ਕੱਚੀ।
ਕੌਂਸਲਰ ਸਾਹਿਬ ਨੂੰ ਕਿਹਾ?
ਕਾਉਂਸਲਰ ਇੱਕ ਨਹੀਂ, ਕਈ ਆ ਗਏ ਸਾਲੇ ਇੱਥੇ, ਸਾਰੇ ਕਾਉਂਸਲਰ ਆ ਕੇ ਚਲੇ ਗਏ। ਕਾਂਗਰਸ ਆ ਗਈ, ਅਕਾਲੀ ਆ ਗਏ, ਆ ਬੀਜ
ਸਰਕਾਰਾਂ ਬਦਲਦੀਆਂ ਰਹੀਆਂ, ਕੰਮ ਨਹੀਂ ਹੋਇਆ ਕਦੇ ਮਹੱਲੇ 'ਚ।
ਨਹੀਂ, ਕੰਮ ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ ਕੋਈ।
ਕੁਛ ਨਹੀਂ ਹੋਇਆ ਇੱਥੇ।
ਅੱਜ ਤਾਂ ਗਲੀ 'ਚ ਕੋਈ ਕੰਮ ਹੀ ਨਹੀਂ ਹੋਇਆ ਸਾਡੀ ਗਲੀ 'ਚ ਤਾਂ।
ਪਾਣੀ ਤਾਂ ਖੜਨਾ ਨਹੀਂ ਚਾਹੀਦਾ, ਐਮਸੀਐਲ ਦਾ ਬੜਾ ਸੋਹਣਾ ਕੰਮ ਕਰ ਰਹੀ ਹੈ।
ਆ ਦੇਖ, ਆ ਕੇ ਦੇਖ ਲੈ, ਆ ਵੜ ਕੇ ਵੜ ਕੇ ਦੇਖ। ਅੱਛਾ, ਆ ਜਾ।
ਆਹ ਬਹੁਤ ਸੋਹਣਾ ਕੰਮ ਕਰ ਰਹੀ। ਆਹ ਦੇਖ ਕਿੰਨੇ ਬੂਟੇ ਉੱਥੇ ਉੱਥੇ ਔਰ ਰਾਤ ਨੂੰ ਅੰਦਰ ਜਾ ਕੇ ਦੇਖੋ।
ਤੇ ਕਿਤੇ ਨਾ ਕਿਤੇ ਗੱਲ ਕਰਦੇ। ਆਓ ਅੰਕਲ ਜੀ, ਦਿਖਾਓ ਸਾਨੂੰ ਜਿਹੜੀਆਂ ਤਸਵੀਰਾਂ ਨੇ। ਤੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਗੁੱਸਾ ਵੀ ਅੰਦਰੋਂ ਭਰਿਆ ਹੋਇਆ ਵੈ। ਮਹੱਲੇ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਗੰਦਗੀ, ਇੱਕ ਪਾਸੇ ਗੰਦਗੀ ਦਾ ਢੇਰ ਤੇ ਦੂਜੇ ਪਾਸੇ
ਆ ਕੀ ਆ? ਆ ਕੀ ਆ? ਮੱਛਰ ਨਹੀਂ ਹੈ ਤੇ ਬਿਮਾਰੀ ਕੀ ਹੋਊਗਾ?
ਇਹ ਦੂਜੇ ਪਾਸੇ ਪਾਰਕਾਂ ਦੇ ਇਹ ਗਾਰਡਨ ਦੇ ਹਾਲ ਹੈ, ਇਹ ਪਾਰਕਾਂ ਦੇ ਹਾਲ ਆ।
ਆ ਆ ਦੇਖ ਲੈ, ਆ ਦੇ ਲੈ,
ਆਹ ਪਾਰਕ ਅੰਦਰ ਜਾ ਕੇ
ਲੋਕ ਪਰੇਸ਼ਾਨ ਨੇ।
ਅੰਦਰ ਦੇਖ ਲੈ, ਅੰਦਰ ਆ ਦੇ।
ਪਾਰਕ ਦੇਖੋ,
ਪਾਰਕ ਦੇ ਵਿੱਚ ਇਹ ਪਾਰਕ ਹੁੰਦੇ ਨੇ ਕਿ ਲੋਕੀ ਸੈਰ ਕਰਨ, ਆਪਣੀ ਤੰਦਰੁਸਤੀ, ਸਿਹਤ ਤੰਦਰੁਸਤ ਕਰਨ, ਤੇ ਗਲੀ ਦੇ ਹਾਲ ਹੈ, ਪਾਰਕਾਂ ਦੇ ਹਾਲ ਹੈ, ਵੱਡੀਆਂ ਵੱਡੀਆਂ ਝਾੜੀਆਂ
ਆ ਗਲੀ ਦਾ ਹਾਲ ਦੇਖ।
ਉੱਧਰ ਦੇਖੋ, ਉੱਧਰ ਨੁੱਕਰ ਚ।
ਤੇ ਕਿਸ ਤਰੀਕੇ ਮੱਛਰ
ਅੱਗੇ ਆ ਜਾਓ, ਅੱਗੇ ਅੱਗੇ।
ਤੇ ਪਾਰਕਾਂ ਦੇ ਹਾਲ ਜਦ ਇਹ ਹੋਣਗੇ ਤੇ ਬੰਦੇ ਦੀ ਸਿਹਤ ਦਾ ਕੀ ਹਾਲ ਹੋਵੇਗਾ। ਮਾਤਾ ਜੀ, ਸੈਰ ਕਰਦੇ ਹੋ
ਕਰਦੇ ਆ, ਮਾੜੀ ਮੋਟੀ ਕਰਦੇ ਆ। ਮੈਂ ਤਾਂ ਬਿਮਾਰ ਰਹਿੰਦੀ ਆ, ਬਾਹਰ ਹੀ ਜਾਂਦੇ ਹਾਂ ਹੁਣ, ਇਹ ਚ ਤੇ ਵੜਦੇ ਨਹੀਂ।
ਇਹ ਗੰਦਗੀ 'ਚ?
ਇਹ ਦੇਖੀ ਹਾਲ ਹੋਏ ਪਿਆ।
ਮਹੱਲੇ ਦੇ ਵਿੱਚ ਤਾਂ ਬਣ ਤਾਂ ਗਿਆ ਪਾਰਕ, ਇੰਨਾ ਸੋਹਣਾ ਪਾਰਕ ਹੈ, ਸਫਾਈ ਵੀ ਪੂਰੀ ਪੂਰੀ ਹੈ।
ਕੋਈ ਕਰੇ, ਕੋਈ ਕਰੇ ਤਾਂ ਹੀ ਨੇ, ਕੋਈ ਕਰਦਾ ਨਹੀਂ।
ਆ ਜਾ ਸਫਾਈ
ਆ ਦੇਖ ਗਲੀ ਦਾ ਹਾਲ ਦੇਖ, ਆ ਦੇਖ।
ਤੇ ਅੰਕਲ ਕਹਿ ਰਹੇ ਨੇ ਮੈਂ ਸਫਾਈ ਤੈਨੂੰ ਦਿਖਾਨਾ ਮਹੱਲੇ ਦੇ ਵਿੱਚ, ਇਹ ਹਾਲਾਤ ਬਣੇ ਹੋਏ ਨੇ
ਅੱਛਾ,
ਕਿਸ
ਅੰਦਰ ਬੜਾ ਮਾੜਾ ਜਿਹਾ ਮਾੜਾ ਜਿਹਾ।
ਤੇ ਇਹ ਹਾਲਾਤ ਬਣੇ ਹੋਏ ਨੇ ਪਾਰਕਾਂ ਦੇ। ਦੇਖ ਸਕਦੇ ਹੋ ਕਿੰਨੀ ਕੁ ਸੋਹਣੀ ਜਿਹੜੀ ਹੈ ਸਫਾਈ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਹ ਸਫਾਈ ਹੈ ਤਾਂ ਕਿ ਜਿਹੜੇ ਲੋਕ ਸੈਰ ਕਰਨ ਤੇ ਸੈਰ ਕਰਕੇ ਆਪਣੀ ਸਿਹਤ ਨੂੰ ਤੰਦਰੁਸਤ ਕਰਨ। ਤੇ ਕੌਂਸਲਰ ਸਾਹਿਬ ਨੂੰ ਫੋਨ ਜ਼ਰੂਰ ਕਰਾਂਗੇ, ਉਹਨਾਂ ਤੋਂ ਹੀ ਪੁੱਛਾਂਗੇ ਕਿ ਇਹ ਹਾਲਾਤ ਇਦਾਂ ਹੀ ਬਣੇ ਰਹਿਣਗੇ ਜਾਂ ਇਸ ਹਾਲਾਤ ਦੇ ਵਿੱਚ ਸੁਧਾਰ ਵੀ ਕਦੇ ਆਊਗਾ। ਤੇ ਦੂਜੇ ਪਾਸੇ ਇਹ ਪਾਰਕ ਹੈ, ਪਾਰਕ ਦੇ ਨਾਲ ਗੰਦਗੀ ਹੈ। ਗੰਦਗੀ ਬਾਹਰ ਵਾਲਾ ਨਹੀਂ ਕੋਈ ਸੁੱਟਦਾ, ਗੰਦਗੀ ਮਹੱਲੇ ਦੇ, ਦੇ ਲੋਕਾਂ ਦੇ ਵੱਲੋਂ ਹੀ ਸੁੱਟੀ ਜਾਂਦੀ ਹੈ। ਬਟ ਕਿਤੇ ਨਾ ਕਿਤੇ ਜੇ ਲੋਕਾਂ ਦਾ ਕਹਿਣਾ ਹੈ ਕਿ ਇਹ ਬਿਲਡਿੰਗ ਹਟਾਈ ਹਟਾ ਦਿੱਤੀ ਜਾਵੇ, ਡੈਮੋਲਿਸ਼ ਕਰ ਦਿੱਤੀ ਜਾਵੇ, ਤਾਂ ਇਹ ਕਿਤੇ ਨਾ। ਅੰਕਲ, ਇੱਕ ਤਾਂ ਚਲੋ ਪਾਰਕ ਹੈ, ਪਾਰਕ ਦੇ ਨਾਲ ਇਹ ਗੰਦਗੀ ਹੈ, ਇਹ ਗੰਦਗੀ ਦੀ ਸਫਾਈ ਨਾ ਹੋਣ ਦਾ ਕਾਰਨ ਕੀ ਹੈ?
ਨਾ ਹੋਣ ਦਾ ਇਹ ਸਰਕਾਰ ਜਾਣੇ, ਨਾ ਹੋਣ ਦਾ ਕੀ ਖਾਸ।
ਨਹੀਂ, ਸਰਕਾਰਾਂ ਕੀ ਕਰਨਗੀਆਂ ਅੰਕਲ, ਜਦ ਕੂੜਾ ਤਾਂ ਚਲੋ ਮਹੱਲੇ ਦੇ ਲੋਕਾਂ ਵੱਲੋਂ ਹੀ ਸੁੱਟਿਆ ਜਾ ਰਿਹਾ ਨਾ।
ਜਿੰਨਾ ਵੱਲੋਂ ਸਿੱਟਿਆ ਜਾ ਰਿਹਾ, ਅਸੀਂ- ਅਸੀਂ ਤਾਂ ਨਹੀਂ ਸਿੱਟਦੇ ਕੂੜਾ ਬਸ ਆ।
ਮਾਤਾ ਜੀ,
ਤੁਸੀਂ ਇਹਨੂੰ ਧਰਮਸ਼ਾਲਾ ਬਣਾ, ਜੇ ਕੋਈ ਚੀਜ਼ ਬਣ ਜੂ ਫਿਰ ਨਹੀਂ ਸੁੱਟਣਾ, ਫਿਰ ਨਹੀਂ ਸੁੱਟੂਗਾ ਇੱਥੇ।
ਇੱਥੇ ਦੇਖੋ, ਆ ਮੈਂ ਹਫਤੇ ਬਾਅਦ ਸਫਾਈ ਕਰਦਾ, ਸਫਾਈ
ਹਾਂ,
ਆਂਟੀ ਜੀ, ਮੈਂ ਇੱਧਰ ਆਓ, ਮੈਂ ਅੱਗੇ ਨਹੀਂ ਆਣਾ।
ਕਰਕੇ ਅੱਗ ਲਾਉ।
ਇਹ ਤਾਂ ਸਫਾ, ਇਹ ਤਾਂ ਕੋਈ ਚੀਜ਼ ਬਣ ਜੂ ਫਿਰ ਕੂੜਾ ਨਹੀਂ ਆਊਗਾ ਇੱਥੇ।
ਚਲੋ
ਇੱਥੇ ਚ- ਚਾਰ ਦੀਵਾਰੀ ਹੋਗੀ, ਉਹਦਾ ਹੋ ਗਿਆ।
ਮਾਤਾ ਜੀ, ਮਾਤਾ ਜੀ, ਚਲੋ ਕੈਮਰੇ ਮੂਹਰੇ ਤੁਸੀਂ ਨਹੀਂ ਆਣਾ, ਪਰ ਮੇਰੀ ਇੱਕ ਗੱਲ ਫੋਲੋ ਕਰੋ। ਕੂੜੇ ਵਾਲੇ ਤਾਂ ਲੱਗੇ ਹੋਏ ਨੇ,
ਕੂੜੇ ਵਾਲੇ ਤਾਂ ਲੱਗੇ ਆ, ਲੱਗੇ ਆ, ਸਾਰੀ ਗਲੀ 'ਚ ਕੂੜੇ ਵਾਲੇ ਲੱਗੇ ਆ।
ਸਾਰਿਆਂ ਦੇ ਘਰੋਂ ਕੂੜਾ ਚੱਕ ਕੇ ਲੈ ਜਾਂਦੇ ਨੇ, ਫਿਰ ਇਹ ਕੂੜਾ ਕੌਣ ਸੁੱਟਦਾ ਹੈ?
ਬਸ ਸੁੱਟ ਦਿੰਦੇ ਇੱਧਰ ਉੱਧਰ, ਸਾਰੇ ਸੁੱਟ ਦਿੰਦੇ ਆ, ਸਾਰੇ ਸੁੱਟਦੇ ਆ, ਸਾਰਿਆਂ ਦੇ ਕੂੜਾ ਲੱਗਿਆ, ਸੌ ਸੌ ਰੁਪਏ ਦਿੰਦੇ ਆ ਕੂੜੇ ਦੇ, ਸੌ ਸੌ ਰੁਪਏ ਦਿੰਦੇ ਆ।
ਫਿਰ ਵੀ ਸਫਾਈ ਨਹੀਂ ਹੋਣੀ।
ਦੇਖ ਲਓ ਕੀ ਹਾਲ ਹੋ ਪਿਆ।
ਕੂੜੇ ਵਾਲੇ ਪੈਸੇ ਲੈ ਕੇ ਜਾਂਦੇ ਆ
ਹਾਂ, ਸੌ ਸੌ ਰੁਪਏ ਦਿੰਦੇ ਆ।
ਉਹ ਪੈਸੇ ਲੈ ਕੇ ਜਾਂਦੇ ਆ ਅੰਕਲ, ਮੈਂ ਮੰਨਦਾ ਪੈਸੇ ਲੈ ਕੇ ਜਾਂਦੇ ਆ, ਪਰ ਜੇ ਕੂੜੇ ਵਾਲੇ ਲੱਗੇ ਹੋਏ ਤਾਂ ਫਿਰ ਮਹੱਲੇ ਦੇ ਲੋਕ ਕੂੜਾ ਇੱਥੇ ਕਿਉਂ ਸੁੱਟ ਰਹੇ ਨੇ?
ਤੇ ਸੁੱਟਣਗੇ ਜਿੰਨਾਂ ਨੂੰ ਸੁੱਟਣੇ, ਫਿਰ ਸੁੱਟਦੇ ਹੀ ਆ ਅਗਲੇ। ਅਸੀਂ ਥੋੜਾ ਸੁੱਟਦੇ, ਅਸੀਂ ਤਾਂ ਅੱਗ ਲਾਉਂਦੇ ਆ। ਵੇ ਅੱਗ ਲੱਗੀ ਦੇਖਦੀ ਹਰ ਤੀਏ ਚੌਥੇ ਦਿਨ ਮੈਂ ਅੱਗ ਲਾਉ।
ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਬਿਲਡਿੰਗ ਜੇ ਡੈਮੋਲਿਸ਼ ਕਰ ਦਿੱਤੀ ਜਾਂਦੀ ਹੈ ਤਾਂ ਆਪਣੇ ਆਪ ਜਿਹੜੀ ਹੈ ਸਫਾਈ ਹੋ ਜਾਵੇਗੀ।
ਫੇਰ ਨਹੀਂ ਬਣੂਗਾ। ਹਾਂ ਹਾਂ, ਅਸੀਂ ਤਾਂ
ਤੇ ਚਲੋ ਕੌਂਸਲਰ ਸਾਹਿਬ ਨੂੰ ਇੱਕ ਵਾਰੀ ਫੋਨ ਲਾ ਕੇ ਅਰਜ਼ ਕਰਕੇ ਦੇਖ ਲੈਂਦੇ ਆ, ਲੋਕਾਂ ਦੀ ਪਰੇਸ਼ਾਨੀ ਉਹਨਾਂ ਨੂੰ ਵੀ ਦੱਸ ਦਿੰਦੇ ਆ, ਕੀ ਪਤਾ ਉਹਨਾਂ ਨੂੰ ਪਰੇਸ਼ਾਨੀ ਨਾ ਗਈ ਹੋਵੇ ਜਾਂ ਲੋਕਾਂ ਵੱਲੋਂ ਜਿਹੜੀ ਆਪਣੀ ਕੰਪਲੇਂਟ ਨਾ ਦਿੱਤੀ ਗਈ ਹੋਵੇ। ਇੱਕ ਵਾਰੀ ਉਹਨਾਂ ਨੂੰ ਫੋਨ ਜ਼ਰੂਰ ਲਾਉਂਦੇ ਆ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਪੱਤਰਕਾਰ ਗੱਲ ਕਰ ਰਿਹਾ Ludhiana Live ਤੋਂ ਅਮਿਤ।
ਜੀ ਅਮਿਤ ਜੀ।
ਜੀ ਸਰ, ਈ ਡਬਲਯੂ ਐਸ ਕਲੋਨੀ ਤੁਹਾਡੇ ਅੰਦਰ ਹੀ ਆਉਂਦੀ ਹੈ?
ਹਾਂਜੀ ਹਾਂਜੀ, ਡੋਮਨਸ ਕਲੋਨੀ।
ਹਾਂਜੀ ਸਰ। ਸਰ, ਇੱਥੇ ਨਾ ਗੰਦਗੀ ਤੋਂ ਲੋਕ ਕਾਫੀ ਪਰੇਸ਼ਾਨ ਨੇ। ਜਿਹੜੇ ਐਸ ਸੀ ਓਜ਼ ਬਣਾਏ ਗਏ ਸੀ ਕੁਝ ਪੁਰਾਣੇ ਸਮੇਂ ਦੇ ਵਿੱਚ, ਇਸ ਬਿਲਡਿੰਗ ਦੀ ਆੜ ਦੇ ਵਿੱਚ ਕਈ ਨੌਜਵਾਨ ਅੰਦਰ ਵੜੇ ਹੁੰਦੇ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਜੇ ਬਿਲਡਿੰਗ ਡੈਮੋਲਿਸ਼ ਕਰ ਦਿੱਤੀ ਜਾਵੇ ਤੇ ਗੰਦਗੀ ਦੇ ਗੰਦਗੀ ਦੀ ਸਫਾਈ ਕਰ ਦਿੱਤੀ ਜਾਵੇ ਤਾਂ ਇਹ ਪਰੇਸ਼ਾਨੀ ਦਾ ਹੱਲ ਹੋ ਜਾਵੇਗਾ।
ਜੀ ਭਾਅ ਜੀ। ਹੂੰ
ਤੇ ਇੱਦਾਂ ਦੀ ਕੋਈ ਕੰਪਲੇਂਟ ਤੁਹਾਡੇ ਕੋਲ ਕਦੇ ਆਈ ਹੈ?
ਨਹੀਂ, ਕੰਪਲੇਂਟ ਇਸ ਤਰ੍ਹਾਂ ਦੀ ਕੋਈ ਨਹੀਂ ਆਈ। ਉੱਥੇ ਨਾ ਕਚਰਾ ਸੀਗਾ, ਅਸੀਂ ਅੱਜ ਸਵੇਰੇ ਵੀ ਨਾ ਸਵੀਪਰ ਭੇਜ ਕੇ ਉੱਥੇ ਸਫਾਈ ਕਰਾਈ ਹੈ। ਅੱਜ ਈਵਨ ਕਿ ਸਵੇਰੇ ਨਾ ਸਫਾਈ ਅਭਿਆਨ ਚੱਲ ਰਿਹਾ ਸੀ ਈ ਡਬਲਯੂ ਐਸ ਉਸੇ ਸਾਈਡ ਵਾਲੀ 'ਤੇ, ਅਤੇ ਅਸੀਂ ਸਫਾਈਆਂ ਕਰਾਈਆਂ ਨੇ।
ਜੀ ਸਰ। ਸਰ
ਬਾਕੀ ਜਿਹੜਾ ਇਹਦਾ ਸਟਰਕਚਰ ਹੈ ਨਾ ਜੀ, ਇੱਥੇ ਨਾ ਨਸ਼ੇ ਦੇ ਲੋਕ ਕਾਫੀ ਇਹਦੇ ਅੰਦਰ ਰਹਿੰਦੇ ਆ। ਅਸੀਂ ਇਹਦੀ ਕੰਪਲੇਂਟ ਵੀ ਕੀਤੀ ਹੈ, ਪੁਲਿਸ ਥਾਣੇ 'ਚ ਵੀ ਕਿਹਾ ਹੋਇਆ ਕਿ ਵੀ ਉਹ ਵੀ ਇੱਥੇ ਮਤਲਬ ਪੈਟਰੋਲਿੰਗ ਕਰਦੇ ਨੇ, ਅਤੇ ਅਸੀਂ ਇਹ ਰਿਟਰਨ 'ਚ ਕਿਹਾ ਵੀ ਇਹ ਗਲਾਡਾ ਦੀ ਐਕਚੁਅਲੀ ਸਾਰੀ ਪਲੈਨਿੰਗ ਗਲਾਡਾ ਦੀ ਹੈ।
ਜੀ ਜੀ
ਅਸੀਂ ਗਲਾਡਾ 'ਚ ਵੀ ਮੈਂ ਜਦ ਦਾ ਇੱਥੇ ਮਤਲਬ ਮੈਨੂੰ ਛੇ ਕੁ ਮਹੀਨੇ ਹੋਏ ਆ ਇਸ ਏਰੀਏ 'ਚ ਮਤਲਬ ਜ਼ਿੰਮੇਵਾਰੀ ਮਿਲੇ, ਸੋ ਮੈਂ ਗਲਾਡਾ ਦੇ ਵਿੱਚ ਵੀ ਇਹਦੀ ਬਕਾਇਦਾ ਇਨਫੋਰਮੇਸ਼ਨ ਦਿੱਤੀ ਹੈ ਕਿ ਇਸ ਬਿਲਡਿੰਗ ਨੂੰ ਜਾਂ ਤਾਂ ਸੁਧਾਰ ਕੇ ਇਹਨੂੰ ਅਲੋਟ ਕੀਤਾ ਜਾਵੇ ਜਾਂ ਇਹਨੂੰ ਡੈਮੋਲਿਸ਼ ਕਰਕੇ ਵੀ ਇਹਨੂੰ ਪਲੇਨ ਪੱਧਰ ਕਰ ਦਿੱਤਾ ਜਾਵੇ, ਤਾਂ ਕਿ ਪਤਾ ਲੱਗਿਆ ਵੀ ਪਤਾ ਲੱਗਦਾ ਰਹੇ ਅੰਦਰ ਕੀ ਹੈਗਾ।
ਵਾ ਹਾਂਜੀ ਹਾਂਜੀ ਜੀ ਜੀ
ਕਿਉਂਕਿ ਇਸ ਵੇਲੇ ਇਹਦੇ ਨਾਲ ਹੀ ਇੱਕ ਕਮਰਾ ਹੋਰ ਬਣਿਆ ਟਿਊਬਵੈੱਲ ਦਾ, ਉੱਥੇ ਵੀ ਲੋਕ ਮਤਲਬ ਨਸ਼ੇ ਦੀ ਆ ਕਰੀ ਜਾਂਦੇ ਵਿੱਚ ਵੜੇ ਹੋਏ ਆ।
ਹਾਂਜੀ ਹਾਂਜੀ।
ਇਹ ਪਾਰਕ ਦਾ ਕੰਮ ਚੱਲ ਰਿਹਾ ਸਾਹਮਣੇ। ਪਹਿਲੇ ਪਾਰਕ ਦੇ ਵਿੱਚੋਂ ਵੀ ਨਸ਼ੇ ਦੇ ਲੋਕ ਕਾਫੀ ਨਸ਼ਾ ਕਰਦੇ ਸੀਗੇ ਉਹਦੇ 'ਚ ਬੈਠੇ।
ਜੀ। ਹਾਂਜੀ।
ਅਸੀਂ ਦੇਖੋ, ਤੁਸੀਂ ਬਿਲਕੁਲ ਜੇ ਉੱਥੇ ਖੜੇ ਹੋ ਤੇ ਤੁਸੀਂ ਬਿਲਕੁਲ ਸਾਹਮਣੇ ਦੇਖੋ, ਪਾਰਕ ਦਾ ਕੰਮ ਚੱਲ ਰਿਹਾ।
ਜੀ। ਤੇ
ਉਹ 'ਚੋਂ ਵੀ ਬੰਦੇ ਮਤਲਬ ਵੀ ਕੀਤੇ ਆ ਜੀ। ਹਾਂ
ਜੀ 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 ਤੇ ਜਿੱਦਾਂ ਕਿ ਤੁਸੀਂ ਦੱਸਿਆ ਸਰ ਕਿ ਇਹ ਬਿਲਡਿੰਗ ਜਿਹੜੀ ਹੈ ਗਲਾਡਾ ਦੇ ਅੰਦਰ ਅੰਡਰ ਹੈ, ਤੁਸੀਂ ਉਹਦੀ ਜੋ ਵੀ ਐਪਲੀਕੇਸ਼ਨ ਦਿੱਤੀ ਹੋਈ ਹੈ, ਪਰ ਦੂਜੀ
ਜੀ। ਐਕਚੁਅਲੀ ਗਲਾਡਾ ਈ ਡਬਲਿਊ ਐਸ ਸਾਰੀ ਗਲਾਡਾ ਦੇ ਅੰਡਰ ਹੀ ਹੈ ਜੀ। ਹਾਂ, ਦੱਸੋ ਦੱਸੋ।
ਜੀ, ਤੇ ਮੈਂ ਦੂਜੀ ਗੱਲ ਇਹ ਕਿ, ਅ, ਅਰਜ਼ ਸੀਗੀ ਕਿ ਜਿਹੜੀ ਇਹ ਗੰਦਗੀ ਤੁਸੀਂ ਅ, ਸਫਾਈ ਅਭਿਆਨ ਦੀ ਗੱਲ ਕੀਤੀ, ਬਟ ਇੱਥੇ ਕੋਈ ਸਫਾਈ ਨਹੀਂ ਦਿਖ ਰਹੀ ਹੈ ਜੋ ਮੈਂ ਸਾਹਮਣੇ ਦੇਖ ਪਾ ਰਿਹਾ ਵਾਂ।
ਜੀ।
ਤੇ ਦੂਜਾ ਇਸ ਬਿਲਡਿੰਗ ਦੇ ਨਾਲ ਹੀ ਜਿਹੜਾ ਪਾਰਕ ਬਣਿਆ ਹੋਇਆ, ਉੱਤੇ ਵੀ ਕਾਫੀ ਜਿਹੜੀ ਹੈ ਗੰਦਗੀ ਦੇਖਣ ਨੂੰ ਮਿਲ ਰਹੀ ਹੈ। ਤੇ ਅ, ਮੈਂ ਇਹੀ ਰਿਕੁਐਸਟ ਕਰੂੰਗਾ ਕਿ ਮਹੱਲੇ ਵਾਲਿਆਂ ਨੂੰ ਕਾਫੀ ਪਰੇਸ਼ਾਨੀ ਇਸ ਗੰਦਗੀ ਕਾਰਨ ਵੀ ਆ ਰਹੀ ਹੈ, ਇਹਦੀ ਸਫਾਈ।
ਦੇਖੋ, ਕੋਈ ਐਸੀ ਗੱਲ ਨਹੀਂ, ਆਪਾਂ ਉੱਥੇ ਮੌਕੇ 'ਤੇ, ਮੈਂ ਮੌਕੇ 'ਤੇ ਆ ਜਾਊਂਗਾ, ਕੋਈ ਇਸ਼ੂ ਨਹੀਂ ਹੈ।
ਹਾਂਜੀ।
ਆਪਾਂ ਉਹਨੂੰ ਵੇਖ ਲਾਂਗੇ ਅਤੇ ਜਿਹੜੇ ਵੀ ਸਾਥੀ ਨੇ ਆਪਣੇ ਕੋਈ ਜਿਹੜੇ ਵੀ ਮਤਲਬ ਵਾਰਡ ਵਾਸੀ ਕੋਈ ਵੀ ਹੈ ਇਸ ਤਰ੍ਹਾਂ ਦੇ, ਉਹ ਸਾਨੂੰ ਸਿੱਧਾ ਮਿਲ ਸਕਦੇ ਆ, ਕੋਈ ਐਸੀ ਗੱਲ ਨਹੀਂ।
ਜੀ।
ਮੈਨੂੰ ਬੁਲਾਉਣਗੇ, ਮੈਂ ਉੱਥੇ ਮੌਕੇ 'ਤੇ ਆ ਜਾਵਾਂਗਾ। ਜੇ ਕੋਈ ਇਸ਼ੂ ਇੱਦਾਂ ਦਾ ਹੈਗਾ ਵੀ ਹੈ ਤਾਂ ਆਪਾਂ ਉਹਨੂੰ ਮੌਕੇ 'ਤੇ ਹੱਲ ਕਰ ਲਾਂਗੇ, ਕੋਈ ਇਸ਼ੂ ਨਹੀਂ ਹੈਗਾ,
ਓਕੇ ਸਰ, ਠੀਕ ਹੈ। ਤੁਸੀਂ ਬਸ ਆਹੀ ਅਸ਼ੋਰ ਕਰ ਰਹੇ ਹੋ ਕਿ ਸਫਾਈ ਹੋ ਜਾਵੇਗੀ।
ਕੋਈ ਪ੍ਰੋਬਲਮ ਨਹੀਂ। ਹੰਡਰਡ ਪਰਸੈਂਟ ਹੋਏਗੀ ਜੀ।
ਜੀ, ਧੰਨਵਾਦ।
ਜਿ ਦੇਖੋ, ਅਸੀਂ ਹੰਡਰਡ ਪਰਸੈਂਟ ਆਪਣਾ ਕੰਮ ਕਰ ਰਹੇ ਹਾਂ। ਤੁਸੀਂ ਪਤਾ ਕਰੋ, ਅੱਜ ਸਵੇਰੇ ਮਤਲਬ ਘੱਟ ਤੋਂ ਘੱਟ ਪੱਚੀ ਛੱਬੀ ਲੋਕ ਸਫਾਈ ਵਾਲੇ ਲੱਗੇ ਹੋਏ ਸੀਗੇ।
ਹਾਂਜੀ।
ਅੱਜ ਉਹਨਾਂ ਨੇ ਫੁੱਲ ਡੇ ਕੀਤੀ ਹੈ, ਬਰਸਾਤ ਪੈ ਗਈ ਸੀ, ਉਸ ਤੋਂ ਬਾਅਦ ਉਹ ਗਏ ਨੇ।
ਜੀ।
ਮਤਲਬ ਵੀ ਪ੍ਰੋਪਰ ਸਫਾਈ ਹੋਈ ਹੈ ਅੱਜ ਕਲੋਨੀ 'ਚ ਵੀ।
ਓਕੇ ਸਰ, ਮੈਂ ਜੀ ਜੀ ਠੀਕ ਹੈ ਸਰ, ਜਿੱਦਾਂ ਤੁਸੀਂ ਦੱਸਿਆ, ਬਟ ਜੋ ਮੈਂ ਸਾਹਮਣੇ ਦੇਖ ਪਾ ਰਿਹਾ ਇਸ ਏਰੀਏ ਦੇ ਵਿੱਚ, ਇਸ ਇੰਨੇ ਕੁ ਏਰੀਏ ਦੇ ਵਿੱਚ ਸਫਾਈ ਨਹੀਂ ਦਿਖ ਰਹੀ ਹੈ।
ਬਾਕੀ ਜੇ ਕੋਈ ਇਸ਼ੂ ਹੈ, ਆਪਾਂ ਉਹਦਾ ਹੱਲ ਵੀ ਕਰਾ ਲਾਂਗੇ, ਕੋਈ ਇਸ਼ੂ ਨਹੀਂ ਹੈਗਾ ਕਰ ਲਓ।
ਬਾਕੀ ਤੁਸੀਂ ਜਿੱਦਾਂ ਅਸ਼ੋਰ ਕੀਤਾ ਹੈ ਕਿ I hope in ਫਿਊਚਰ.
ਕੋਈ ਕੋਈ ਗੱਲ ਨਹੀਂ, ਆਪਾਂ ਜੇ ਕੋਈ ਰਹਿ ਗਿਆ, ਕੋਈ ਹੈ ਤਾਂ ਕੋਈ ਦਿੱਕਤ ਨਹੀਂ, ਆਪਾਂ ਤਾਂ ਇੱਥੇ ਹੀ ਹਾਂ ਜੀ, ਇੱਥੇ ਹੀ ਰਹਿਣਾ।
ਜੀ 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 ਜੀ
ਅਤੇ ਅਸੀਂ ਆਪਾਂ ਜਦ ਹੀ ਆ ਕੇ ਆਪਾਂ ਕੱਲ੍ਹ ਉੱਧਰ ਵੀ ਕਰਾ ਲਾਂਗੇ, ਕੋਈ ਪ੍ਰੋਬਲਮ ਨਹੀਂ।
ਜੀ ਓਕੇ ਓਕੇ, ਧੰਨਵਾਦ ਸਰ।
ਕੋਈ ਕੋਈ ਇਸ਼ੂ ਨਹੀਂ ਹੈ ਬ੍ਰਦਰ, ਕੋਈ ਇਸ਼ੂ।
ਓਕੇ।
ਓਕੇ ਜੀ।
ਸੋ ਇਹ ਸੀਗੇ ਸਾਡੇ ਨਾਲ ਕੌਂਸਲਰ ਅਨਿਲ ਭਾਰਦਵਾਜ ਜੀ। ਇਹਨਾਂ ਦਾ ਕਹਿਣਾ ਹੈ ਕਿ ਸਵੇਰੇ ਸਵੇਰੇ ਆਪਾਂ ਸਫਾਈ ਅਭਿਆਨ ਚੱਲਦੀ ਪਈ ਸੀ, ਸਫਾਈ ਕਰਾਈ ਹੈ, ਪਰ ਤਸਵੀਰਾਂ ਦੇ ਵਿੱਚ ਇਸ ਏਰੀਆ ਦੇ ਵਿੱਚ ਸਫਾਈ ਨਹੀਂ ਦਿਖ ਰਹੀ ਵੇ। ਤੇ ਮੁਹੱਲੇ ਦੇ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ ਤੇ ਕਾਫੀ ਉਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ। ਤੇ ਦੂਜੀ ਗੱਲ ਉਹਨਾਂ ਨੇ ਇਹ ਕਿਹਾ ਹੋਇਆ ਕਿ ਇਹ ਜਿਹੜੀ ਕਲੋਨੀ ਹੈ ਗਲਾਡਾ ਦੇ ਅੰਡਰ ਹੈ ਤੇ ਇਸ ਬਿਲਡਿੰਗ ਨੂੰ ਲੈ ਕੇ ਐਪਲੀਕੇਸ਼ਨ ਉਹਨਾਂ ਵੱਲੋਂ ਦਿੱਤੀ ਗਈ ਹੈ ਤੇ ਅਸ਼ੋਰ ਕੀਤਾ ਗਿਆ ਕਿ ਇਸ ਏਰੀਆ ਦੀ ਜਿਹੜੀ ਹੈ ਸਫਾਈ ਕਰਾਈ ਜਾਵੇਗੀ ਇਨ ਫਿਊਚਰ। ਬਾਕੀ ਹੋਰ ਜਿਹੜੇ ਮੁਹੱਲੇ ਦੇ ਲੋਕ ਨੇ ਕੁਝ ਕਹਿ ਰਹੇ ਨਹੀਂ ਸੀ ਕਹਿ ਰਹੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਹਾਂਜੀ ਮੈਮ,
ਸਾਡਾ ਏਰੀਆ ਉਧਰ ਦਾ ਹੈ, ਸਾਡੇ ਏਰੀਆ 'ਚ ਇਹ ਹੈ ਤਿੰਨ ਮਹੀਨੇ ਤੇ ਗੰਦਾ ਪਾਣੀ ਆ ਰਿਹਾ, ਕੋਈ ਸੁਣਵਾਈ ਨਹੀਂ ਹੈ।
ਇਹ ਤੇ ਪਰੇਸ਼ਾਨੀਆਂ ਹੀ ਬੜੀਆਂ ਨੇ। ਅਸੀਂ ਤਾਂ ਗੰਦਗੀ ਦਿਖਾਣ ਆਏ ਸੀ, ਸ- ਅ, ਪਾਰਕ ਗੰਦੇ ਨੇ, ਸੜਕਾਂ ਸਹੀ ਨਹੀਂ ਬਣੀਆਂ ਹੋਈਆਂ, ਪਾਣੀ ਭਰੇ ਹੋਏ ਨੇ, ਫਿਰ ਤੁਸੀਂ ਕਹਿ ਰਹੇ ਹੋ ਹੁਣ ਪਾਣੀ ਵੀ ਨਹੀਂ ਆ ਰਿਹਾ।
ਪਾਣੀ ਇੱਕਦਮ ਇੱਕਦਮ ਗਟਰ ਦਾ ਪਾਣੀ ਆ ਰਿਹਾ, ਸੀਵਰੇਜ ਦਾ ਪਾਣੀ ਆ ਰਿਹਾ। ਪੀਣ ਨੂੰ ਕੀ, ਅਸੀਂ ਰੋਜ਼ ਦੀ ਤਿੰਨ ਸੌ ਦਾ, ਚਾਰ ਸੌ ਦਾ ਸਾਡੇ ਦਸ ਦਿਨ ਦਾ ਪਾਣੀ ਲੱਗਦਾ ਵਾਟਰ ਕੂਲਰ ਦਾ।
ਤੇ ਸਫਾਈ ਕਿੰਨੇ ਕੁ ਸਫਾਈ ਸਵੇਰੇ ਹੋਈ ਹੈ ਅਭਿਆਨ ਦੇ ਦੌਰਾਨ?
ਅਸੀਂ ਤਾਂ ਆਪਣੇ ਘਰਾਂ ਦੇ ਮੂਹਰੇ ਆਪ ਹੀ ਝਾੜੂ ਲਾਉਂਦੇ ਹਾਂ, ਅਸੀਂ ਕੋਈ ਕ- ਸਫਾਈ ਕਰਮਚਾਰੀ ਨਹੀਂ ਦੇਖਦੇ ਹਾਂ। ਇਹਨਾਂ ਦਾ ਸਾਨੂੰ ਪਤਾ। ਅਸੀਂ ਆਪਣੇ ਘਰ ਦੀ, ਸਾਡੀ ਗਲੀਆਂ ਦੀ, ਸਾਡੇ ਮਹੱਲੇ ਵਾਲੇ ਅਸੀਂ ਆਪ ਹੀ ਸਫਾਈ ਕਰਦੇ ਹਾਂ, ਹੋਰਾਂ ਦੀ ਸਾਨੂੰ ਜ਼ਿੰਮੇਵਾਰੀ ਨਹੀਂ ਹੈਗੀ ਆ।
ਸੋ ਲੋਕਾਂ ਦੀ ਪਰੇਸ਼ਾਨੀ ਸੁਣੀ ਤੇ ਦੇਖਣਾ ਇਹ ਹੋਵੇਗਾ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਇਹਨਾਂ ਦੀ ਪਰੇਸ਼ਾਨੀਆਂ ਦਾ ਹੱਲ ਹੁੰਦਾ ਵੇ। ਅਗਲੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।